ਚਾਰ ਸਾਲ ਹੋ ਗਏ ਇਹਦੇ ਵਿਆਹ ਨੂੰ, ਚਾਰ ਸਾਲ ਤੋਂ ਇਹਨਾਂ ਦੀ ਕਲੇ ਨਹੀਂ ਮੁੱਕੀ।
ਹੂੰ। ਕਿਹਨਾਂ ਦੀ?
ਇਹਨਾਂ ਦੀ ਦੋਵਾਂ ਜੀਆਂ ਦੀ ਕਲੇ ਇਸ ਤਰ੍ਹਾਂ ਹੁੰਦੀ ਸੀ ਵੀ ਭੈਣ ਚੁੱਕਣਾ ਦਿੰਦੀ ਸੀ, ਮਾਸੀ ਦਿੰਦੀ ਸੀ ਅਤੇ ਇਹ ਮਗਰ ਲੱਗ ਜਾਂਦਾ ਸੀ।
ਹੂੰ।
ਮਗਰ ਲੱਗ ਕੇ ਉਹਨਾਂ ਦੇ ਲੜਾਈ ਕਰਦਾ ਸੀ।
ਹੂੰ। ਹੁਣ ਕੀ ਹੋਇਆ?
ਹੁਣ ਵੀ ਇਹਨਾਂ ਦੀ ਲੜਾਈ ਹੋਈ ਹੋਊਗੀ। ਇਹ ਆਂਦਾ ਨੀਲ ਪਾਏ ਆ, ਉਹ ਤੇ ਸਾਂਭਦੀ ਸੀ ਉਹਨੂੰ ਬੱਚੇ ਵਰਗੂ।
ਹੂੰ।
ਜਿਹੜਾ ਬੱਚਿਆਂ ਵਰਗੂ ਕਿਸੇ ਨੂੰ ਸਾਂਭੇ ਨੀਲ ਪਾ ਸਕਦਾ? ਤੁਸੀਂ ਆਪ ਸਮਝੋ, ਪਾ ਸਕਦਾ ਨੀਲ ਕਿਸੇ ਦੇ?
ਹੂੰ।
ਕਿਸੇ ਦੇ ਨੀਲ ਪਾ ਸਕਦਾ ਜਿਹਨੇ ਬੱਚਿਆਂ ਵਰਗੂ ਕੇਅਰ ਕੀਤੀ ਹੋਵੇ। ਇਹਨੇ ਉਹਦੇ ਮਗਰ ਲੱਗ ਕੇ, ਮਾਂ ਨੇ ਨੀਲ ਵਿਖਾਏ ਆ ਅਤੇ ਉਹਨੇ ਉਹਦੇ ਮਗਰ ਲੱਗ ਕੇ ਪਤਾ ਨਹੀਂ ਕੀ ਕਿਹਾ ਅਤੇ ਉਹਨੇ ਦਵਾਈ ਪੀ ਲਈ।
ਸ਼ਾਇਦ ਨੀਲ ਪਏ ਆ।
ਮਾਂ ਦੇ ਆਂਦਾ ਮੇਰੀ ਦੇ ਨੀਲ ਪਾਤੇ ਫੜ ਕੇ ਇਹਨੇ, ਉਹਨੇ ਬਾਂਹ ਫੜੀ ਤੇ ਇਹ ਨੀਲ ਪਾਤੇ ਆ।
ਹੂੰ ਹੂੰ।
ਮੇਰੇ ਹਿਸਾਬ ਨਾਲ ਧੱਕਾ ਹੋਇਆ ਵੀਰ ਜੀ। ਇਹਦੀ ਮਾਸੀ ਤੇ ਇਹਦੀ ਭੈਣ ਟਿਕਣ ਨਹੀਂ ਦਿੱਤਾ ਉਹਨਾਂ ਕੀ।
ਹੂੰ।
ਮੈਂ ਚੱਪਲਾਂ ਲੈ ਆਈ ਹਾਂ ਪਾ ਕੇ ਤੇ ਇਹਨੇ ਵੀਹ ਸਾ ਵੀਹ ਦਿਨ ਮੇਰੇ ਘਰੇ ਕੁੜੀ ਘੱਲੀ।
ਹੂੰ।
ਸੱਦਿਆ ਸਾਨੂੰ, ਮੈਨੂੰ ਫੋਨ ਕੀਤਾ, ਆਂਦਾ ਤੁਸੀਂ ਦੂਜਾ ਮਰਾ ਵਾ, ਮੈਂ ਮੰਮੀ ਆਪਣੇ ਰਿਸ਼ਤੇਦਾਰ ਸੱਦਣ ਲੱਗਾ, ਆਣ ਕੇ ਤੇ ਲੈ ਜਾਓ ਬੱਚੇ ਤੇ ਨੀਲਮ।
ਤੇ ਬਾਅਦ ਚੋਂ ਲੈਣ ਵੀ ਤੇ ਮੈਂ ਹੀ ਗਿਆ।
ਇਹਨੇ ਆਪ ਇਹਨੇ ਬੈਗ ਤਿਆਰ ਕਰਕੇ ਦਿੱਤਾ, ਫੈਲ ਕੱਢ ਕੇ ਲਿਆਇਆ। ਦਾ ਪਿਓ ਮਰਿਆ ਵਾ, ਉਹਦੀ ਫੈਲ ਕੱਢੀ ਇਹਨੇ। ਮਾਸੀ ਨੇ ਪਤਾ ਕੀ ਕਿਹਾ? ਤੂੰ ਆਂਦੀ ਪੂਜਾ ਦੀ ਫੈਲ ਅਲਮਾਰੀ 'ਚ ਫੈਲ ਰੱਖਦਾ, ਨੀਲਮ ਦੀ 'ਚ ਕਿਉਂ ਰੱਖੀ?
ਹੁਣ ਕੀ ਚਾਹੁੰਦੇ ਤੁਸੀਂ?
ਸਾਨੂੰ ਇਨਸਾਫ ਚਾਹੀਦਾ। ਜਿਹੜੀ ਮਾਸੀ ਤੇ ਜਿਹੜੀ ਇਹਦੀ ਭੈਣ ਆ ਪੂਜਾ, ਉਹਨੇ ਪੈਰ ਨਹੀਂ ਲੱਗਣ ਦਿੱਤੇ ਮੇਰੀ ਧੀ ਨੇ। ਜੇ ਉਹਦਾ ਪਹਿਲਾ ਬੱਚਾ ਆ ਨਾ ਤੇ ਹੱਕ ਮਾਂ ਦਾ ਹੁੰਦਾ ਨਾ ਕੱਪੜਾ ਸਾਂਭਣ ਦਾ ਉਹਦਾ, ਉਹਨੇ ਆਖਣਾ ਮੈਂ ਸਾਂਭਣਾ ਵਾ। ਫੇਰ ਆਂਦੀ ਹੁੰਦੀ ਪਿੱਛੋਂ ਲੈ ਕੇ ਆਈ ਮੈਂ।
ਪਤਾ ਨਹੀਂ, ਸਵੇਰੇ ਸਵੇਰੇ ਮੇਰੇ ਕੋਲ ਆਈ, ਰੋਂਦੀ ਸੀ, ਕਹਿੰਦੀ ਮੇਰੀ ਲੜਾਈ ਹੋਈ ਆ। ਮੈਂ ਪਾਠ ਕਰਦੀ ਪਈ, ਮੈਂ ਜ਼ਿਆਦਾ ਗੱਲ ਹੀ ਨਹੀਂ ਉਹਦੇ ਨਾਲ ਕੀਤੀ।
ਹੂੰ।
ਤਾਂ ਰੋਂਦੀ ਪਈ ਸੀ ਬੜਾ, ਕਾਫੀ ਰੋ ਰਹੀ ਸੀ। ਮੈਨੂੰ ਉਹਨੇ ਦੱਸਿਆ ਦੱਸਿਆ ਨਹੀਂ, ਮੈਂ ਸੁਣੀ ਨਹੀਂ।
ਕੀ ਦੱਸਿਆ ਉਹਨਾਂ ਨੇ?
ਮੈਂ ਉਹਨੂੰ ਮੈਂ ਇਹ ਪੁੱਛਿਆ, ਮੈਂ ਕੀ, ਬਾਅਦ ਵਿੱਚ ਮੈਂ ਪੁੱਛਿਆ ਕੀ ਹੋਇਆ, ਤੇ ਪੌੜੀਆਂ ਤੇ ਬੈਠੀ ਸੀ ਤੇ ਉਹਦੇ ਮਤਲਬ ਮੈਡੀਸਨ ਨਿਕਲਦੀ ਪਈ ਸੀ ਇੱਥੋਂ।
ਕੋਈ ਵਜ੍ਹਾ ਲੜਾਈ ਲੜੂਈ ਦੱਸੀ?
ਲੜਾਈ ਹੋਈ ਸੀ, ਉਹ ਮੈਨੂੰ ਦੱਸ ਬੋਲਦੀ ਪਈ ਸੀ, ਮੈਂ ਪਾਠ ਕਰਦੀ ਪਈ, ਮੈਂ ਸੁਣਦੀ ਪਈ ਸੀ, ਕਹਿੰਦੀ ਮੇਰੀ ਲੜਾਈ ਹੋਈ ਆ।
ਕਿਹਦੇ ਨਾਲ?
ਇਹਨਾਂ ਨਾਲ, ਭਾਜੀ ਨਾਲ ਸ਼ਾਇਦ ਹੋਈ ਸੀਗੀ।
ਕਿਸ ਗੱਲ ਤੋਂ ਪੁੱਛੋ?
ਕਿਹੜੀ ਗੱਲ ਦੀ ਲੜਾਈ ਦੱਸਿਆ?
ਕਹਿੰਦੇ ਕਿ ਮੇਰੇ ਮਦਰ ਦੇ ਇਦਾਂ ਕੀਤਾ, ਉੱਦਾਂ ਕੀਤਾ, ਪਰ ਉਹ ਆਂਟੀ ਦੇ ਪਹਿਲਾਂ ਵੀ ਨੀਲ ਬੜੇ ਪਏ ਸੀ, ਕਿਉਂਕਿ ਪਹਿਲਾਂ ਵੀ ਉਹਨਾਂ ਦੀ ਬਾਂਹ ਤੇ ਛੱਲੀ ਬਣੀ ਹੋਈ ਸੀ ਤੇ ਨੀਲ ਵੀ ਪਿਆ ਹੋਇਆ ਸੀ ਪਹਿਲਾਂ ਵੀ, ਜਦੋਂ ਤੁਸੀਂ ਮੈਨੂੰ ਕਿਹਾ ਮਾਲਿਸ਼ ਕਰੋ ਇਹਨਾਂ ਦੇ।
ਆ ਤੇ ਪਰ ਉਹ ਉਹ ਪੈਂਦੇ।
ਦੇ ਸੀ ਆਂਟੀ ਦੇ ਨੀਲ ਤਾਂ ਡਿਪਰੈਸ਼ਨ 'ਚ ਸੀਗੇ ਉਹ। ਲੜਾਈ ਦਾ ਕਾਰਨ ਹੀ ਇਹੀ ਕਿ ਉਹਨਾਂ ਨੂੰ ਨਾ ਮਤਲਬ ਉਹਨਾਂ ਦੇ ਮਾਇੰਡ 'ਤੇ ਇੱਕੋ ਗੱਲ ਸੀ ਕਿ ਮੈਂ ਇਹ ਕੰਮ ਨਹੀਂ ਕਰ ਸਕਦੀ, ਮੈਂ ਨੀਲ ਨਹੀਂ ਪਾ ਸਕਦੀ, ਕਿਉਂਕਿ ਉਹ ਬਹੁਤ ਪਿਆਰ ਕਰਦੇ ਸੀ ਆਂਟੀ ਨੂੰ।
ਦੱਸੋ, ਕਿੱਥੇ ਰਹਿੰਦੇ?
ਮਨਜਿੰਦਰ ਸਿੰਘ, ਮੋਦਲ ਪਿੰਡ ਦੇ।
ਕੀ ਮਾਮਲਾ ਸਾਰਾ ਜੀ?
ਕੁਛ ਵੀ ਨਹੀਂ, ਉਹਨਾਂ ਨੂੰ ਮਤਲਬ ਵੀ ਪਤਾ ਨਹੀਂ ਲੱਗਾ। ਜਦੋਂ ਵੀ ਮੈਂ ਉਹਨਾਂ ਨੂੰ ਪੁੱਛਦਾ ਵਾਂ ਵੀ ਕੀ ਕਿਉਂ ਦਵਾਈ ਪੀਤੀ, ਤੇ ਇੱਦਾਂ ਹੀ ਕਰਦੇ ਰਹੇ ਮੈਨੂੰ।
ਕੌਣ?
ਚੌਦਾਂ ਚੌਦਾਂ ਦਿਨ ਹੋ ਗਏ ਆਏ- ਮਤਲਬ ਆਈ ਸੀ 'ਚ, ਜਦੋਂ ਵੀ ਉਹਨਾਂ ਕੋਲ ਜਾਈਦਾ ਇੱਦਾਂ ਹੀ ਕਰਦੀ ਰਹੀ ਮੇਰੀ ਵਾਈਫ ਹੈ। ਰੀਜ਼ਨ ਕੁਛ ਵੀ ਨਹੀਂ, ਰੀਜ਼ਨ ਕੁਛ ਵੀ ਨਹੀਂ ਦੱਸਿਆ। ਬਾਕੀ ਘਰਾਂ ਦੇ ਵਿੱਚ ਨਿੱਕੀ ਨਿੱਕੀ ਗੱਲ ਹੁੰਦੀ ਹੈ। ਇਹਨਾਂ ਦਾ ਬ੍ਰਦਰ ਵੀ ਮੌਜੂਦਾ ਉੱਥੇ ਤੇ ਭਾਬੀ ਵੀ ਇਹਨਾਂ ਦੇ ਉੱਥੇ ਹੀ, ਤੇ ਜਦੋਂ ਆਪਾਂ ਬ੍ਰਦਰ ਨੂੰ ਲੈ ਲੈ ਕੇ ਗਏ ਆਈ ਸੀ ਦੇ ਵਿੱਚ ਸਿਵਲ ਹਸਪੀਟਲ ਸਰਕਾਰੀ ਗੁਰੂ ਨਾਨਕ ਦੇਵ ਖੜ੍ਹਿਆ, ਤੇ ਇਹਨਾਂ ਦੇ ਬ੍ਰਦਰ ਨੇ ਵੀ ਜਾ ਕੇ ਨਾਲ ਐਡਮਿਟ ਕਰਾਇਆ। ਤੇ ਬਾਕੀ ਇਹਨਾਂ ਦੀ ਭਾਬੀ ਦੱਸੇਗੀ ਵੀ ਇੱਦਾਂ ਦਾ ਕੋਈ ਚੱਕਰ ਹੀ ਨਹੀਂ, ਆਪਾਂ ਲੜੇ ਲੁੜੇ ਕੁਛ ਵੀ ਨਹੀਂ।
ਹੂੰ।
ਬਾਕੀ ਉਹਨਾਂ ਨੂੰ ਜਦੋਂ ਪੁੱਛਿਆ, ਮੈਂ ਚੌਦਾਂ ਦਿਨ ਆਈ ਸੀ 'ਚ ਨਾਲ ਹੀ ਰਿਹਾ, ਵੀ ਇਹੀ ਕਰਦੇ ਰਹੇ ਵੀ ਮੈਨੂੰ ਸਮਝ ਨਹੀਂ ਲੱਗੀ।
ਹੂੰ।
ਕੀ ਜ਼ਿਆਦਾ ਜ਼ਹਿਰ ਪੀਣ ਦੀ ਵਜ੍ਹਾ?
ਨਹੀਂ ਪਤਾ ਸਰ, ਨਹੀਂ ਪਤਾ।
ਹੂੰ
ਬਾਕੀ ਘਰਾਂ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਅਤੇ ਕੋਈ ਇੱਦਾਂ ਦੇ ਕੁੱਟ ਮਾਰ ਕੋ ਕਦੀ ਕੁਛ ਨਹੀਂ ਕਰੀਦਾ, ਕੋਈ ਨਸ਼ਾ ਨਹੀਂ ਕਰੀਦਾ। ਇਹ ਇਹੀ ਚਾਹੁੰਦੇ ਹਾਂ ਵੀ ਜੋ ਸੱਚ ਆ ਉਹੀ ਸਾਹਮਣੇ ਆਵੇ ਅਤੇ ਨਜਾਇਜ਼ ਮੇਰੇ ਬੱਚਿਆਂ ਦੀ ਜ਼ਿੰਦਗੀ 'ਤੇ ਕਿਸੇ ਦੀ ਕਿਸੇ ਦਾ ਧੱਕਾ ਨਾ ਹੋਵੇ ਕੁਛ ਵੀ।
ਹੂੰ ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਕਾਕੇ, ਇੱਕ ਇੱਕ ਸਾਲ ਦਾ, ਇੱਕ ਤਿੰਨ ਸਾਲ ਦਾ।
ਪੁਲਿਸ ਨੂੰ ਦੱਸਿਆ ਇਸ ਬਾਰੇ?
ਹਾਂਜੀ ਹਾਂਜੀ, ਪੁਲਿਸ ਇਹਨਾਂ ਨੇ ਖੁਦ ਬੁਲਾਈ।
ਪੁਲਿਸ ਆਈ ਹੈ ਨਾ?
ਅੱਜ ਸਾਨੂੰ ਇੱਕ ਕਾਲ ਮਸੂਲ ਹੋਈ ਆ, ਜਿੱਥੋਂ ਸਾਨੂੰ ਪਤਾ ਲੱਗਾ ਵਾ ਕਿ ਨੀਲਮ ਨਾਮ ਦੀ ਲੜਕੀ ਆ, ਜੋ ਕਿ ਮਨਜਿੰਦਰ ਸਿੰਘ ਦੀ ਪਤਨੀ ਆ ਤੇ ਮੁੱਦਲ ਵੇਰਕੇ ਦੀ ਰਹਿਣ ਵਾਲੀ ਆ, ਇਸ ਦੀ ਅੱਜ ਮੌਤ ਹੋ ਗਈ ਆ। ਇਹਨੇ ਚੌਵੀ ਦੋ ਪੱਚੀ ਨੂੰ ਦਵਾਈ ਪੀਤੀ ਸੀ। ਉਸ ਤੋਂ ਬਾਅਦ ਇਹ ਇਹਦਾ ਇਲਾਜ ਚੱਲ ਰਿਹਾ ਸੀ ਵੱਖ-ਵੱਖ ਹਸਪਤਾਲ 'ਚ, ਜੋ ਜ਼ਿਆਦਾਤਰ ਇਲਾਜ ਅਮਨਦੀਪ ਮੈਡੀਸਿਟੀ ਹਸਪਤਾਲ ਚੱਲਿਆ ਵਾ। ਉਸ ਤੋਂ ਬਾਅਦ ਕੱਲ੍ਹ ਇਹਨੂੰ ਗੁਰੂ ਨਾਨਕ ਹਸਪਤਾਲ ਰੈਫਰ ਕਰਤਾ ਸੀਗਾ, ਜਿੱਥੋਂ ਅੱਜ ਇੱਥੇ ਨਿਰਮਾਣ ਬਟਾਲਾ ਰੋਡ ਹਸਪਤਾਲ ਜਿਹੜਾ ਵਾ ਉੱਥੇ ਲਿਆਂਦਾ ਗਿਆ ਵਾ ਤੇ ਉੱਥੇ ਇਹਦੀ ਮੌਤ ਹੋਣੀ ਪਾਈ ਗਈ ਆ।
ਕੀ ਵਜ੍ਹਾ ਕੀ ਦੱਸਿਆ ਜੀ?
ਮੌਤ ਦਾ ਕਾਰਨ ਕੋਈ ਜ਼ਹਿਰੀਲੀ ਦਵਾਈ ਇਹਨੇ ਪੀਤੀ ਆ। ਉਹ ਬਾਕੀ ਇਹਦਾ ਜੋ ਪੋਸਟਮਾਰਟਮ ਦੀ ਰਿਪੋਰਟ ਹੈ ਉਹ ਤੋਂ ਕਲੀਅਰ ਹੋਊਗਾ ਵੀ।
ਪਰਿਵਾਰ ਵਾਲਿਆਂ ਨੇ ਕੋਈ ਆਰੋਪ ਲਾ ਰਹੇ ਨੇ ਕਿਸੇ ਤੇ ਜਾਂ ਨਹੀਂ ਲਾ ਰਹੇ?
ਜੀ, ਇਹਦੇ ਜਿਹੜੇ ਭਰਾ ਵਾ, ਬ੍ਰਦਰ ਆ ਜਾਂ ਲੜਕੀ ਦੇ ਮੈਂਬਰਸ ਆ, ਉਹ ਕਹਿ ਰਹੇ ਆ ਵੀ ਜਿਹੜੇ ਇਹਦੇ ਸਹੁਰਾ ਪਰਿਵਾਰ ਆ ਉਹਨਾਂ ਵੱਲੋਂ ਤਸ਼ੱਦਦ ਕੀਤਾ ਗਿਆ ਵਾ ਤੇ ਜਿਸ ਕਰਕੇ ਇਹਨੇ ਦਵਾਈ ਪੀਤੀ ਆ। ਬਾਕੀ ਵੈਰੀਫਾਈ ਕਰ ਰਹੇ ਆ, ਇਹਨਾਂ ਦੇ ਸਟੇਟਮੈਂਟ ਰਿਕਾਰਡ ਕਰਕੇ ਜੋ ਬਣਦੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।